ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ ਪ੍ਰੇਮਾਨੰਦ ਮਹਾਰਾਜ ਬਾਰੇ, ਜਿਨ੍ਹਾਂ ਦਾ ਅਸਲੀ ਨਾਮ ਅਨਿਰੁੱਧ ਕੁਮਾਰ ਪਾਂਡਿਆ ਹੈ। ਉਹ ਇੱਕ ਭਾਰਤੀ ਸੰਤ ਅਤੇ ਅਧਿਆਤਮਿਕ ਗੁਰੂ ਆ ਅਤੇ ਉਹਨਾਂ ਦਾ ਜਨਮ 30 ਮਾਰਚ 1969 ਨੂੰ ਕਾਨਪੁਰ ਦੇ ਕੋਲੇ ਸਰਸੋਲ ਦੇ ਵਿੱਚ ਹੋਇਆ। ਉਹ ਰਾਧਾ ਵੱਲਭ ਸੰਪਰਦਾਇ ਨਾਲ ਸੰਬੰਧਿਤ ਹੈ ਅਤੇ ਉਹ ਵਰਿੰਦਾਵਨ ਦੇ ਵਿੱਚ ਸ਼੍ਰੀ ਹਿੱਤ ਰਾਧਾ ਕੇਲੀ ਕੁੰਜ ਟਰੱਸਟ ਦੇ ਸੰਸਥਾਪਕ ਵੀ ਹਨ। ਚਲੋ ਆਪਾਂ ਇਹਨਾਂ ਬਾਰੇ ਕੁਝ ਮਹੱਤਵਪੂਰਨ ਜਾਣਕਾਰੀਆਂ ਦੱਸਦੇ ਹਾਂ। ਇਹਨਾਂ ਦਾ ਜਨਮ ਇੱਕ ਬ੍ਰਾਹਮਣ ਪਰਿਵਾਰ 'ਚ ਹੋਇਆ ਸੀ ਅਤੇ ਇਹਨਾਂ ਦਾ ਪਿਤਾ ਦਾ ਨਾਮ ਸ਼ੰਭੂਨਾਥ ਪਾਂਡਿਆ ਅਤੇ ਮਾਤਾ ਦਾ ਨਾਮ ਰਮਾ ਦੇਵੀ ਹੈ। ਅਤੇ ਇਹਨਾਂ ਨੇ ਪੜ੍ਹਾਈ, ਇਹਨਾਂ ਨੇ ਪੰਜਵੀਂ ਕਕਸ਼ਾ ਤੋਂ ਹੀ ਗੀਤਾ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਸੀ ਅਤੇ 13 ਸਾਲ ਦੀ ਆਯੂ ਦੇ ਵਿੱਚ ਬ੍ਰਹਮਚਾਰੀ ਬਣਨ ਦਾ ਇਹਨਾਂ ਨੇ ਫੈਸਲਾ ਲਿਆ। ਇਹ ਵਰਿੰਦਾਵਨ ਚਲੇ ਗਏ ਅਤੇ ਸੰਨਿਆਸੀ ਬਣ ਗਏ। ਉਹ ਵਰਿੰਦਾਵਨ 'ਚ ਰਹਿੰਦੇ ਹੋਏ ਸ਼੍ਰੀ ਹਿੱਤ ਰਾਧਾ ਕੇਲੀ ਕੁੰਜ ਟਰੱਸਟ ਦੇ ਮਾਧਿਅਮ ਤੋਂ ਅਧਿਆਤਮਿਕ ਗਤੀਵਿਧੀਆਂ ਦੇ ਵਿੱਚ ਸਕਰੀਆ ਹੋ ਗਏ। ਉਹ ਆਪਦੇ ਪ੍ਰਵਚਨਾਂ ਅਤੇ ਅਧਿਆਤਮਿਕ ਸਿੱਖਿਆ ਵਾਸਤੇ ਜਾਣੇ ਜਾਂਦੇ ਨੇ। ਹਾਲਾਂਕਿ ਹੁਣ ਉਹ ਕਿਡਨੀ ਦੀ ਬਿਮਾਰੀ ਨਾਲ ਜੂਝ ਰਹੇ ਨੇ, ਲੇਕਿਨ ਉਹਨਾਂ ਨੇ ਕਿਹਾ ਕਿ ਇੱਕ ਸੰਤ ਨੇ ਦੱਸਿਆ ਕਿ ਉਹ 80 ਸਾਲ ਤੱਕ ਹੋ ਸਕਦੀ ਆ। ਧੰਨਵਾਦ ਜੀ।